ਹਾਂਜੀ ਕਿਸਾਨ ਵੀਰੋ, ਪੈਂਦਾ ਭੁਲੇਖਾ ਕਿ ਨਹੀਂ? ਇਹ ਅੱਠ ਸੌ ਪਚਵੰਜਾ ਨਹੀਂ ਹੈ, ਸੱਤ ਸੌ ਚੁਤਾਲੀ ਆ। ਬਹੁਤ ਵੀਰਾਂ ਨੇ ਸ਼ਾਰਟ ਦੇਖ ਲਏ ਹੋਣੇ ਆ, ਮੈਨੂੰ ਪਤਾ ਬਹੁਤ ਜਣਿਆਂ ਦੇਖ ਲਏ ਹੋਣੇ ਆ। ਤੁਹਾਡਾ ਛੋਟਾ ਭਰਾ ਲੇਟ ਹੋ ਗਿਆ, ਹੋ ਕਾਹਤੋਂ ਗਿਆ? ਉਹਦੇ ਵੱਡੇ ਭਰਾ ਦੀ ਵਜ੍ਹਾ ਕਰਕੇ। ਮੇਰਾ ਵੱਡਾ ਭਰਾ ਵਿਹਲਾ ਨਹੀਂ ਹੁੰਦਾ, ਜਦੋਂ ਪੁੱਛੋ ਟਾਈਮ ਹੈ ਨਹੀਂ, ਟਾਈਮ ਹੈ ਨਹੀਂ। ਇਹਦੇ ਨਾਲ ਗਿਲਾ ਹੀ ਰਹਿਣਾ ਆਪਣਾ। ਇਹ ਮੇਰੇ ਨਾਲ ਗਿਲਾ ਨਾ ਕਰਿਓ, ਇਹਦੇ ਨਾਲ ਕਰਿਓ ਜਿੰਨੇ ਕਰਨਾ, ਕਿਉਂਕਿ ਇਹ ਵੀਰ ਦੀ ਵਜ੍ਹਾ ਕਰਕੇ ਆਪਾਂ ਲੇਟ ਹੋ ਜਾਂਦੇ। ਇਹ ਆ ਗਿਆ ਸੱਤ ਸੌ ਚੁਤਾਲੀ, ਤੈਨੂੰ ਦਿਖਾ ਦੇ ਸੱਤ ਸੌ ਚੁਤਾਲੀ। ਸਾਰੇ ਫੰਕਸ਼ਨ ਉਹੀ, ਨੀਲਾ ਵੀ ਮਿਲੂ, ਲਾਲ ਵੀ ਮਿਲੂ। ਤੇ ਆਜੋ ਆਪਾਂ ਵੀਰੇ ਤੋਂ ਹੀ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਬਹੁਤ ਵਧੀਆ ਜੀ।
ਤੁਹਾਡਾ ਲਾਮਾ ਵਾ ਵੀਰਾਂ ਨੂੰ ਦਿੱਤਾ।
ਪਤਾ ਕਿ ਥੋੜਾ ਕੰਮ ਜ਼ਿਆਦਾ ਕਰਕੇ ਬਿਜੀ ਜ਼ਿਆਦਾ ਰਹੀਦਾ, ਸੇਲ ਜ਼ਿਆਦਾ ਆ ਟਰੈਕਟਰ ਦੀ,
ਇਹ ਨਾ ਪਹਿਲੀ ਵੀਡੀਓ 'ਚ ਵੀ ਗੱਲ ਕਰੀ ਤੇ ਹੁਣ ਫਿਰ ਕਰਦੇ ਆ। ਇਹ ਨਾ ਪਤਾ ਬਿਜ਼ੀ ਇੰਨਾ ਕੰਮ ਹੈ ਨਾ, ਹਾਂ, ਵੀ ਇਹਨਾਂ ਤੋਂ ਟਰੈਕਟਰ ਪੂਰੇ ਨਹੀਂ ਆ ਰਹੇ, ਵੀ ਬਸ ਕਰਮਾਂ ਵਾਲੇ ਆਉਂਦੇ ਆ ਤੇ ਨਾਲ ਦੀ ਨਾਲ ਹੀ, ਹਨਾ ਵੀਰੇ, ਨਾਲ ਦੀ ਨਾਲ ਹੀ।
ਸੇਲ ਹੀ ਬਤੋਂ ਜ਼ਿਆਦਾ ਆ ਜੀ, ਨਾਲ ਦੀ ਨਾਲ ਸੇਲ ਆ ਜੀ।
ਵੀਰੇ ਨੇ ਆਪਣੇ ਅੱਗੇ ਵੀ ਵੀਡੀਓ 'ਚ ਦੱਸਿਆ
ਜਦੋਂ ਦਾ ਇਹ ਸ਼ੋਅ 'ਚ ਟਰੈਕਟਰ ਆਇਆ, ਡਬਲ ਸੇਲ ਆ, ਡਬਲ ਹੋ ਗਈ ਸੇਲ।
ਡਬਲ, ਹਾਂ, ਕਿਉਂਕਿ ਹਾਂ
ਇੰਜਨ ਵੱਡੇ ਆ ਗਏ, ਫਿਊਚਰਾਂ ਦਾ ਬਹੁਤ ਫਰਕ ਪਾਤਾ, ਵਾਰੰਟੀ ਦਾ ਫਰਕ ਪਾਤਾ, ਛੇ ਸਾਲ ਵਾਰੰਟੀ ਕਰਤੀ ਇਹਦੀ, ਗੇਅਰ ਇੰਜਨ ਲੈਫਟ ਦੀ, ਬਸ ਪਾਵਰ ਸੀ ਪਾਵਰ ਵਧਾਤੀ।
ਹਾਂ ਵੀ ਦੁੱਖ ਕੋਈ ਰਹਿਣ ਹੀ ਨਹੀਂ ਦਿੱਤਾ, ਵੀ ਜੋ ਆਪਣੇ ਦਿਮਾਗ 'ਚ ਨਹੀਂ, ਹਾਂ, ਆਪਣੇ ਦਿਮਾਗ 'ਚ ਨਹੀਂ ਚੱਲਦੀ ਹੁੰਦੀ ਯਾਰ ਸਵਰਾਜ ਐ ਹੁੰਦਾ, ਐ ਹੁੰਦਾ, ਉਹ ਉਹਨਾਂ ਨੇ ਨਿਕਲਣਾ ਨਹੀਂ
ਹਾਂ ਬਸ ਬਸ। ਬਾਕੀ ਸਵਰਾਜ ਲੋਕਾਂ ਦੇ ਦਿਲ 'ਚ ਵਸਿਆ, ਜਿਹੜੇ ਕਸਟਮਰ ਆਪਣੇ ਜੋ ਵੀ ਭਰਾਵਾਂ ਦੇ ਸਿਰ ਤੇ ਆ, ਜੇ ਸੇਲ ਆ ਸੇਲ ਸਾਡੇ ਭਰਾਵਾਂ ਦੇ ਨਾਲ ਹੀ ਆ, ਠੀਕ ਹੈ ਨਾ।
ਭਰਾਵਾਂ ਦੇ ਨਾਲ ਹੀ।
ਜੇ ਆਪਾਂ ਉਹਨਾਂ ਨਾਲ ਵਧੀਆ ਵਿਚਰਾਂਗੇ, ਉਹਨਾਂ ਨੂੰ ਸਰਵਿਸ ਵਧੀਆ ਕਰਾਂਗੇ, ਗਾਈਡ ਵਧੀਆ ਕਰਾਂਗੇ, ਤਾਂ ਆਪੇ ਸੇਲ ਆ।
ਹੂੰ ਹਾਂ,
ਜੇ ਅਸੀਂ ਉਹਨਾਂ ਨੂੰ ਸਰਵਿਸ ਹੀ ਨਾ ਦੇਵਾਂਗੇ, ਕਿਹਨੇ ਸਾਡੇ ਕੋਲੇ ਆਉਣਾ ਫਿਰ?
ਵੈਰੀ ਗੁੱਡ।
ਠੀਕ ਹੈ ਨਾ।
ਸਰਵਿਸ ਵਾਲੇ ਬਹੁਤ ਕਲਪਦੇ ਪਏ, ਮੈਂ ਅੱਗੇ ਵੀ ਤੁਹਾਡੇ ਨਾਲ ਗੱਲ ਕਰੀ।
ਬਸ ਸਾਡਾ ਤਾਂ ਇਹ ਹੈ ਜੀ, ਕਸਟਮਰ ਨੇ ਇਹ ਕਿਹਾ ਵੀ ਜਿੱਥੇ ਤੁਹਾਡਾ ਕੰਮ ਆ ਖੱਤੇ ਜਾਂ ਮਗਰ ਸਰਵਿਸ ਆ ਸਾਡੀ।
ਹੂੰ ਹੂੰ
ਮੁੰਡਾ ਸਰਵਿਸ ਵਾਸਤੇ ਇੱਕ ਆਪਣਾ ਪੱਕਾ ਹੀ ਰੱਖਿਆ, ਜਿਹੜੀਆਂ ਉਹਨੇ ਬਾਹਰਲੀਆਂ ਸਰਵਿਸਾਂ ਹੀ ਕਰਨੀਆਂ।
ਹੂੰ
ਹਾਂ ਠੀਕ ਆ, ਸੀਜ਼ਨ 'ਚ ਇਹ ਹੋ ਜਾਂਦਾ ਵਾ ਵੀ ਦਿਹਾੜੀ ਡੰਗ ਲੇਟ ਫੇਟ ਤਾਂ ਹੋ ਜਾਊਗਾ ਬੰਦਾ, ਵੀ ਕੰਮ ਜ਼ਿਆਦਾ ਹੁਣ ਜਿੱਧਰ ਕਰਦਾ ਗਿਆ ਉੱਥੋਂ ਕੰਮ ਕਰਕੇ ਆਊਗਾ, ਪਰ ਇਹ ਨਹੀਂ ਹੈਗਾ ਵੀ ਮਗਰ ਜਾਣਾ ਨਹੀਂ ਬੰਦਾ, ਇਹ ਨਹੀਂ।
ਹਾਂ ਹਾਂ, ਅੱਗਾ ਪਿੱਛਾ, ਹਾਂ ਹਾਂ, ਵੀ ਦਿਹਾੜੀ ਨਹੀਂ ਮਰੂ, ਅਗਲਾ ਦਾ ਕੰਮ ਕਰੀ ਜਾਵੇ, ਅੱਜ ਨਹੀਂ ਤੇ ਕੱਲ ਨੂੰ ਪਹੁੰਚ ਜੂ ਤੇ ਉਹਦੀ ਸਰਵਿਸ ਹੋ ਜੂ, ਤੇ ਇੱਕ ਦਿਨ ਦੇ ਵਿੱਚ ਚੱਲਣਾ ਵੀ ਕੀ ਹੁੰਦਾ।
ਹਾਂ ਹਾਂਜੀ ਹਾਂਜੀ ਹਾਂਜੀ, ਬਸ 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 ਬਸ।
ਇਹ ਵੀਰੇ ਦੱਸਿਓ ਵੀ ਇਹ ਲਾਲ ਰੰਗ ਵੀ ਆਊ, ਨੀਲਾ ਵੀ ਆਊ, ਟੂ ਵੀਲ ਵੀ ਆਊ, ਫੋਰ ਵੀਲ ਵੀ,
ਦੋਨੇ ਕਲਰ ਹੀ ਆਉਣਗੇ ਵੀਰ, ਫੋਰ ਵੀਲ ਵੀ ਆਊ, ਟੂ ਵੀਲ ਵੀ ਆਊ, ਦੋਨੇ ਸੀ।
ਦੋਨੇ, ਵਿਚਲਾ ਗੇਅਰ ਵੀ ਮਿਲੂ ਤੇ ਸਾਈਡ ਵੀ ਮਿਲੂ।
ਹਾਂਜੀ, ਸੈਂਟਰ ਗੇਅਰ ਵੀ ਮਿਲੂਗਾ, ਸਾਈਡ ਗੇਅਰ ਵੀ, ਹਾਈ ਲੋ ਦੇ ਵਿੱਚ ਵੀ ਸਾਈਡ ਗੇਅਰ ਵਾ।
ਹਾਂ, ਅੱਛਾ, ਹਾਈ ਲੋ ਚ ਵੀ ਆ ਗਿਆ।
ਸਾਈਡ ਗੇਅਰ, ਸਾਈਡ ਗੇਅਰ ਦੇ ਮੂਹਰੇ ਆ ਚੁੱਲ੍ਹਾ ਵੀ ਆਊਗਾ, ਜਿਹੜਾ ਸੈਂਟਰ ਗੇਅਰ ਉਹਦੇ ਇਕੱਲਾ ਚੁੱਲ੍ਹਾ ਨਹੀਂ ਆਉਣਾ।
ਇਹ ਐਕਸ ਟੀ ਦੇ ਅੱਗੇ ਹੈ ਨਹੀਂ ਹਨਾ ਚੁੱਲਾ?
ਨਹੀਂ, ਐਕਸ ਟੀ ਤਾਂ ਅੱਡ ਆ, ਐਕਸ ਟੀ ਤਾਂ ਹਾਈ ਲੋ 'ਚ ਹੀ ਮਿਲਣਾ ਆਪਾਂ ਨੂੰ, ਥ੍ਰੀ ਸਪੀਡ 'ਚ ਨਹੀਂ ਮਿਲਣਾ।
ਹਾਂ ਹਾਂ, ਥ੍ਰੀ ਸਪੀਡ ਚ ਨਹੀਂ ਮਿਲਣਾ।
ਹਾਂ, ਥ੍ਰੀ ਸਪੀਡ 'ਚ ਬੰਦ ਕਰਤਾ ਹੈਗਾ ਐਕਸ ਟੀ।
ਓਕੇ,
ਹਾਂ, ਐਫ ਈ ਦੇ ਵਿੱਚ ਆਪਾਂ ਨੂੰ ਸੈਂਟਰ ਗੇਅਰ ਹਾਈ ਲੋ ਉਹ ਵੀ ਮਿਲ ਜੂ, ਹਾਈ ਲੋ ਦੇ ਵਿੱਚ ਸਾਈਡ ਗੇਅਰ ਵੀ ਮਿਲ ਜੂਗਾ, ਤੇ ਥ੍ਰੀ ਸਪੀਡ ਦੇ ਵਿੱਚ ਤਾਂ ਸਾਈਡ ਗੇਅਰ ਮਿਲਣਾ ਹੀ ਮਿਲਣਾ ਆਪਾਂ ਨੂੰ।
ਹਾਂ ਹਾਂ ਹਾਂ, ਕੋਈ ਰਹਿੰਦਾ ਮਨ ਝੱਲੇ ਵੀ ਸਵਾਲ ਤੇ ਦੱਸ ਦੋ। ਮੈਂ ਕਹਿੰਦਾ ਵੀ ਸਵਰਾਜ ਕਹਿੰਦਾ ਦੱਸੋ ਸਹੀ ਚਾਹੀਦਾ ਕੀ ਹੈ, ਵੀ ਚਾਹੀਦਾ ਕੀ ਹੈ।
ਬਸ ਬਸ ਜੋ ਵੀ ਆਪਣੀ ਡਿਮਾਂਡ ਆ ਨਾ, ਵੀ ਕਿਸੇ ਨੂੰ ਸਾਈਡ ਗੇਅਰ ਪਸੰਦ ਆ ਤਾਂ ਸਾਈਡ ਗੇਅਰ 'ਚ ਮਿਲ ਜਾਣਾ ਵਾ, ਵੀ ਆਪਾਂ ਲੈਣਾ ਹੀ ਹਾਈ ਲੋ ਟਰਾਲੀ ਵਾਸਤੇ ਲੱਗਦਾ ਵੀ ਆਪਾਂ ਤਾਂ ਹਾਈ ਲੋ ਹੀ ਵਰਤਣਾ ਵਾ, ਠੀਕ ਹੈ ਨਾ।
ਹਾਂ ਹਾਂਜੀ, ਹਾਂ
ਉਹ ਸਾਈਡ ਗੇਅਰ ਆਪਣੇ ਚੱਲਦੇ ਆ, ਰੇਤੇ ਤੇ ਵੀ ਚੱਲਦਾ ਸਾਈਡ ਗੇਅਰ ਆਪਣਾ ਦਿੱਤੇ ਹੋਏ ਆ ਆਪਣੇ, ਵਧੀਆ ਵਾ ਗਾਹਕ ਚੱਲਦੇ ਆ, ਬਹੁਤ ਵਧੀਆ ਰਿਜ਼ਲਟ ਆ ਜੀ।
ਹਾਂ ਹਾਂ ਹਾਂ। ਤੇ ਆਪਾਂ ਇਹਦੇ ਮਾੜੇ ਦਰਸ਼ਨ ਕਰਾ ਦਈਏ। ਇਹਦਾ ਇੰਜਣ ਵੀਰੇ ਕਿੰਨੇ ਸੀਸੀ ਸੀਗਾ?
ਇੰਜਨ ਵੀ ਤੇਤੀ ਸੌ ਅੱਠ ਸੀਸੀ, ਜਿਹੜਾ ਚਾਰ ਸੌ ਦੇ ਵਿੱਚ ਪਚਵੰਜਾ ਆਉਂਦਾ ਸੀਗਾ, ਤੇਈ ਮਾਡਲ ਤੇ ਕਰਾਇਆ ਵਾ ਪਚਵੰਜਾ ਚਾਰ ਸੌ ਚ, ਉਹ ਆ ਖੜਾ ਵਾ।
ਹਾਂਜੀ, ਪਹਿਲਾ, ਹਾਂਜੀ, ਸੇਮ ਉਹੀ ਆ।
ਸਾਰਾ ਕੁਛ ਸਾਰਾ ਕੁਛ, ਲੈਫਟ ਪਾਵਰ ਇੰਜਣ ਤੇਤੀ ਸੌ ਅੱਠ ਸੀਸੀ, ਲੈਫਟ ਪਾਵਰ ਦੋ ਹਜ਼ਾਰ ਕੇਜੀ, ਸਾਰਾ ਕੁਛ ਸੇਮ।
ਹਾਂ ਹਾਂ, ਮੈਂ ਕਹਿੰਦਾ ਯਾਰ ਜਿਹੜੇ ਮੇਰੇ ਵੀਰਾਂ ਨੇ ਅੱਠ ਸੌ ਪਚਵੰਜਾ ਚਲਾਇਆ ਉਹਨਾਂ ਨੂੰ ਪਤਾ ਵੀ ਅੱਠ ਸੌ ਪਚਵੰਜਾ ਕੀ ਚੀਜ਼ ਹੈ।
ਹਾਂ, ਕੀ ਚੀਜ਼ ਹੈ ਬਸ
ਤੇ ਇਹ ਸਮਝ ਲਓ ਇਹ ਚੁਤਾਲੀ ਨਹੀਂ ਗਾ, ਅੱਠ ਸੌ ਪਚਵੰਜਾ ਹੀ ਆ।
ਪਚਵੰਜਾ ਹੀ ਆ ਜੀ।
ਉਹ ਆਪਣਾ ਵੀਰ ਨਹੀਂ ਕਰਦਾ ਹੁੰਦਾ ਇੱਕ ਗੱਲ, ਬਸ ਤੁਸੀਂ ਘਰੇ ਆ ਕੇ ਸਟਿੱਕਰ ਹੀ ਚੇਂਜ ਕਰਨੀ ਆ, ਹੈ ਇਹ ਅੱਠ ਸੌ ਪਚਵੰਜਾ ਹੀ ਆ।
ਹੂੰ ਬਸ ਬਸ ਬਹੁਤ ਬੰਦੇ ਨਾਲ ਸਟਿੱਕਰ ਕਈ ਪਚਵੰਜਾ ਦਾ ਲਿਖਾ ਦਿੰਦੇ, ਪਤਾ ਵੀ ਨਹੀਂ ਲੱਗਦਾ ਗਾ।
ਹਾਂ
ਕਈ ਵਾਰੀ ਹੁਣ ਇੱਥੇ ਖੜਾ ਸਾਨੂੰ ਵੀ ਨਹੀਂ ਪਤਾ ਲੱਗਦਾ ਵੀ ਪਚਵੰਜਾ ਕਿ ਜਾਂ ਚੁਤਾਲੀ ਆ, ਸਟਿੱਕਰਾਂ ਤੋਂ ਦੇਖ ਕੇ ਪਤਾ ਲੱਗਦਾ, ਕਿਉਂਕਿ ਸਾਰਾ ਕੁਝ ਸੇਮ ਆ ਗਿਆ ਵਾ।
ਹਾਂ, ਬਾਕੀ ਸਾਰਾ ਕੁਝ ਸੇਮ ਆ ਨਾ। ਹਾਂ, ਇੱਥੋਂ ਬੰਤਰ ਗੇਅਰ ਪਿਛਲਾ ਹਿੱਸਾ।
ਅੱਗੇ ਸੀਗਾ ਰੰਗ ਨੀਲਾ, ਚੱਲ ਨੀਲਾ ਰੰਗ ਆਡੀ ਪਤਾ ਲੱਗਦਾ ਵੀ ਕੱਲਾ ਨੀਲੇ 'ਚ ਹੀ ਆਉਂਦੇ ਚੁਤਾਲੀ, ਠੀਕ ਹੈ ਨਾ।
ਹੂੰ, ਹੁਣ ਉਹ ਵੀ ਚੱਕਦਾ ਲੋਕ।
ਹੁਣ ਤਾਂ ਉਹ ਵੀ ਲਾਲ ਰੰਗ 'ਚ ਕਰਤਾ, ਕਿਉਂਕਿ ਕਈ ਕਹਿੰਦੇ ਆ ਕਿ ਬਈ ਸਾਨੂੰ ਰੈੱਡ ਕਲਰ ਚਾਹੀਦਾ ਵਾ ਨਾ।
ਹੂੰ ਯਾਰ
ਹੁਣ ਜਿਹਦੀ ਫਰਮਾਇਸ਼ ਆ ਨੀਲਾ ਲੈਣਾ ਨੀਲਾ, ਲਾਲ ਲੈਣਾ ਲਾਲ, ਜਿਹੜਾ ਵੀ ਅਗਲੇ ਦੀ ਹੈ ਨਾ ਚੁਆਇਸ ਆ।
ਸਵਰਾਜ ਕਹਿਣ ਦਾ ਮੇਰਾ ਮਤਲਬ ਇਹ ਹੈ ਵੀ ਵੀਰੇ ਗੱਲ ਸੁਣਦਾ ਵੀ ਜੋ ਤੁਸੀਂ ਹੂੰ ਹੂੰ ਵਿਕ ਵੀ ਤਾਂ ਪਹਿਲੇ ਨੰਬਰ ਤੇ ਆਇਆ ਵੀ ਤਾਂ ਹੀ ਆ।
ਬਸ ਬਸ ਪਤਾ ਕੀ ਹੈ, ਜੇ ਅਸੀਂ ਭਰਾਵਾਂ ਦੀ ਸੁਣਾਂਗੇ, ਠੀਕ ਹੈ ਨਾ, ਫੇਰ ਹੀ ਬਾਈ ਸੇਲ ਵੀ ਤਾਂ ਹੀ ਆ, ਠੀਕ ਹੈ ਨਾ। ਇਹ ਟਰੈਕਟਰ ਹੀ ਬਾਕੀ ਦੂਜੀ ਗੱਲ ਪੰਜਾਬ ਦੀ ਧਰਤੀ ਦਾ ਟਰੈਕਟਰ ਹੈ ਇਹ, ਕਿਹੜਾ ਵਿਦੇਸ਼ੀ ਹੈ ਕੋਈ।
ਹਾਂ, ਇਹ ਪਹਿਲੇ ਨੰਬਰ ਤੇ ਆਇਆ ਨਾ।
ਪਹਿਲੇ ਨੰਬਰ ਤੇ ਜੀ ਅੱਠ ਸੌ ਪਚਵੰਜਾ ਸਭ ਤੋਂ ਪਹਿਲੇ ਨੰਬਰ ਤੇ ਟਰੈਕਟਰ ਆਇਆ, ਠੀਕ ਹੈ ਨਾ।
ਹਾਂ, ਇਹ ਝੋਟਾ ਇਹਨਾਂ ਗੱਲਾਂ ਤੋਂ ਹੀ ਆਇਆ। ਹਾਂ, ਇਹ ਝੋਟਾ ਪਹਿਲੇ ਨੰਬਰ ਤੇ ਕਿਸੇ ਗੱਲ ਤੋਂ ਹੀ ਆਇਆ, ਇਹਦੇ 'ਚ ਕੋਈ ਖੂਬੀ ਸੀਗੀ ਤੇ ਤਾਂ ਹੀ ਆਇਆ।
ਹਾਂ ਬਸ ਬਸ
ਤੇ ਉਹ ਆਪਣੇ ਜ਼ਿਮੀਂਦਾਰ ਭਰਾ ਜਿਵੇਂ ਜਿਵੇਂ ਸੁਜੈਸਟ ਉੱਥੇ
ਪਤਾ ਕੀ ਜੀ, ਮੇਨ ਤਾਂ ਗੱਲ ਇਹ ਆ, ਹਰ ਇੱਕ ਨੂੰ ਚਾਹੇ ਤੁਸੀਂ ਆਪ ਵੀ ਘਰੇ ਕੰਮ ਕਰ ਸਰਵਿਸ ਕਰਨੀ ਆ, ਬਾਹਲੇ ਭਰਾ ਤਾਂ ਆਪ ਹੀ ਕਰ ਲੈਂਦੇ ਸਰਵਿਸ ਵੀ, ਇਹ ਕਿਹੜਾ ਕੋਈ ਹੈਗਾ ਵੀ ਪਤਾ ਨਹੀਂ ਲੱਗਣਾ ਜਾਂ ਵੀ ਸਮਝ ਨਹੀਂ ਆਉਣੀ ਗੀ, ਠੀਕ ਹੈ ਨਾ।
ਹੂੰ ਕਰ ਲੈਂਦੇ ਆ। ਹੂੰ, ਸਾਰਾ ਕੁਝ ਤਾਂ ਪਿਆ ਵੀਰੇ ਸਾਹਮਣੇ।
ਹਰ ਇੱਕ ਮਿਸਤਰੀ ਹਰਾ ਬਾਹਰ ਜਿੱਥੋਂ ਮਰਜ਼ੀ ਸਮਾਨ ਲੈ ਲਓ, ਇਹਨਾਂ ਦਾ ਸਮਾਨ ਵੀ ਆ ਨਾਰਮਲ ਮਿਲ ਜਾਂਦਾ ਵਾ ਹਰ ਇੱਕ ਸ਼ਹਿਰ ਜਿੱਥੋਂ ਮਰਜ਼ੀ ਲੈ ਲਓ,
ਹੂੰ ਹੂੰ, ਇਹਦੇ 'ਚ ਇੱਕ ਹੋਰ ਬੜੀ ਵੱਡੀ ਗੱਲ ਆ ਵੀ ਇਹਦਾ ਸਮਾਨ ਮਿਲਦਾ ਓਰੀਜਨਲ ਹੀ ਆ, ਵੀ ਬਾਹਰੋਂ ਵੀ ਲੈ ਲਓ, ਏਜੰਸੀ ਚੋਂ ਲੈ ਲਓ, ਕਿਤੋਂ ਲੈ ਲਓ, ਕੋਈ ਦੁੱਖ ਨਹੀਂ ਹੈਗਾ।
ਰੀਜਨਲ ਮਿਲੂਗਾ। ਹਾਂ ਰੀਜਨਲ ਹੀ ਆ, ਨਾ ਨਾ ਰੀਜਨਲ ਸਮਾਨ,
ਹਾਂ, ਵੀ ਉਹ ਟੈਨਸ਼ਨ ਨਹੀਂ ਹੈਗੀ। ਤੇ ਬਾਕੀ ਇਹਨਾਂ ਨੂੰ ਦਿਖਾ ਦੇ ਘੁੰਮ ਕੇ, ਇਹਦੀ ਪੀਟੀਓ ਜਿਹੜੀ ਆਉਂਦੀ ਐ ਐਨ ਥੱਲੇ ਵਾਲੀ ਆਪਣੇ ਸ਼ਾਫਟ ਫੋਰ ਬਾਈ ਫੋਰ ਦੀ, ਉਹ ਵੀ ਪੂਰੀ ਸੋਚ ਸਮਝ ਕੇ ਤੁਹਾਨੂੰ ਦੱਸਿਆ ਆ ਮੇਰੇ ਵੀਰ। ਵੈਸੇ ਤਾਂ ਮੇਰੇ ਵੀਰ ਨੇ ਕਮੈਂਟਾਂ ਦੇ ਵਿੱਚ ਆਪੇ ਦੱਸ ਦਿੰਦੇ ਹੁੰਦੇ ਜਿਹੜੇ ਇਹਨੂੰ ਪਿਆਰ ਕਰਦੇ ਨਾ।
ਸਹੀ ਗੱਲ ਹੈ ਜੀ। ਬਾਕੀ ਆਪਣਾ ਬਿਨਾਂ ਫੋਰ ਵੀਲ ਤੋਂ ਥ੍ਰੀ ਸਪੀਡ ਚ ਟੂ ਵੀਲ ਵੀ ਖੜਾ ਵਾ।
ਅੱਛਾ, ਇਹ ਵੀ ਚੁਤਾਲੀ ਆ ਜੀ।
ਹਾਂ ਇਹ ਵੀ ਸੱਤ ਸੌ ਚੁਤਾਲੀ ਹੋਈ ਆ।
ਲਓ ਜੀ, ਇਹ ਵੀ ਆਪਾਂ ਨਾਲ ਹੀ ਦਰਸ਼ਨ ਕਰਵਾ ਦਿੰਦੇ ਹਾਂ, ਗੱਲ ਆ ਕੋਈ।
ਹਾਂਜੀ ਹਾਂਜੀ ਥ੍ਰੀ ਸਪੀਡ ਦੇ ਵਿੱਚ ਹੀ ਆ ਇਹ।
ਇਹ ਵੀ ਰਿਵਰਸ ਤੂੜੀ ਤੜੀ ਵਾਲੀ ਮਸ਼ੀਨ ਤਾਂ ਮੈਂ ਗੱਲ ਪਰ ਆ ਹੀ ਇੰਜਨ ਹੋ ਗਿਆ।
ਹਾਂ ਪੂਰਾ ਇੰਜਨ ਪਚਵੰਜਾ ਹੀ ਆ ਸਾਰਾ, ਚੁਤਾਲੀ ਪਹਿਲਾਂ ਵੀ ਨਹੀਂ ਸਮਾਨ, ਜਿਹੜਾ ਪਹਿਲਾਂ ਸੱਤ ਸੌ ਚੁਤਾਲੀ ਆਉਂਦਾ ਸੀ ਉਹ ਵੀ ਨਹੀਂ ਸਮਾਨ, ਤੂੜੀ ਦਾ ਬਹੁਤ ਵਧੀਆ ਚੱਲਦਾ ਸੀਗਾ।
ਹਾਂ ਹਾਂ, ਇਹ ਕਈ ਮੇਰੇ ਵੀਰ ਕਹਿ ਨਹੀਂ ਦਿੰਦੇ ਹੁੰਦੇ ਵੀ ਇਹ ਹੈ ਤਾਂ ਦੋਵੇਂ ਭਰਾ ਨੇ, ਕਈ ਵਾਰੀ ਐਂ ਲੱਗਦਾ ਛੋਟਾ ਭਰਾ ਉਹ ਤੋਂ ਵੀ ਕੰਮ ਵੱਧ ਕਰ ਜਾਂਦਾ।
ਸਹੀ ਗੱਲ ਹੈ, ਸਹੀ ਗੱਲ, ਇਹ ਤਾਂ ਹੈ ਜੀ।
ਤੇ ਇਹ ਤਾਂ ਕਰਮ ਵਾਲੇ ਨਾ, ਇਹਦੇ ਜ਼ੋਰ ਦੀ ਨਾ ਕੰਪ ਕਾਪੀ ਤੇ ਜ਼ਰੂਰ ਪੰਜਾਹ ਐਚ ਪੀ ਲਿਖਿਆ, ਪਰ ਇਹਦੇ ਜ਼ੋਰ ਜ਼ਾਰ ਦਾ ਜੇ ਆਪਾਂ ਆਈਡੀਆ ਲਾਈਏ ਨਾ, ਮੈਂ ਕਹਿੰਦਾ ਨਾ ਅੱਜ ਤੱਕ ਕਿਸੇ ਤੋਂ ਲੱਗਾ ਨਾ ਲੱਗਣਾ ਹੀ।
ਬਸ ਫੰਕਸ਼ਨ ਸਾਰੇ ਸੇਮ ਹੀ ਆ ਪਚਵੰਜਾ ਚੁਤਾਲੀ ਦੇ। ਕਾਪੀ ਤੇ ਤਾਂ ਇਹਦੇ ਅੜਤਾਲੀ ਐਚ ਪੀ ਲਿਖ ਕੇ ਦਿੰਨੇ ਆਪਾਂ, ਉਹ ਤੇ ਉਣੰਜਾ ਪੁਆਇੰਟ ਨੌ ਪਚਵੰਜਾ ਤੇ ਤਾਂ, ਤੇ ਪਾਵਰ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ।
ਹਾਂ ਹਾਂ, ਪਤਾ ਹੀ ਹੈ ਇਹਦੀ ਪਾਵਰ।
ਹਾਂ
ਮੈਂ ਕਹਿੰਦਾ ਵੀ ਬੋਲ ਕੇ ਨਾ ਕਿਸੇ ਨੇ ਦੱਸੀ ਨਾ ਪਤਾ ਹੀ ਲੱਗਣਾ, ਕਿਸੇ ਨੂੰ ਵੀ ਨਹੀਂ ਪਤਾ। ਤੇ ਬਾਕੀ ਇੱਥੋਂ ਸਾਰਾ ਕੁਝ ਸੇਮ ਆ, ਗੇਅਰ ਸਪੀਡਾਂ ਪੰਦਰਾਂ ਸਪੀਡਾਂ ਆ ਗਈਆਂ, ਰਿਵਰਸ ਪੀਟੀਓ, ਇੰਜਨ ਵੀਰੇ ਨੇ ਦੱਸਤਾ, ਪਾਵਰ ਸਟੀਅਰਿੰਗ ਅਗਲਾ ਹਿੱਸਾ ਐਡਜਸਟੇਬਲ, ਉਹ ਆਪਣਾ ਫੋਰ ਬਾਈ ਫੋਰ ਆ ਗਿਆ, ਇਹ ਚੁਤਾਲੀ।
ਉਹ ਇਹ ਸੱਤ ਸੌ ਚੁਤਾਲੀ ਟੂ ਵੀਲ।
ਹਾਂ, ਇਹ ਹੁਣ ਦੱਸਣਾ ਪੈਂਦਾ ਚੁਤਾਲੀ ਸਪੈਸ਼ਲ।
ਹਾਂਜੀ ਹਾਂਜੀ ਫਿਰ ਆਪਣੀ ਕੰਪੈਨ ਵੀ ਆ ਗਈ ਹੈ
ਤੇ ਇਹ ਆਪਣੀ ਸਵਰਾਜ ਦੀ ਆਪਦੀ ਆ ਵੀਰੇ?
ਸਵਰਾਜ ਦੀ ਆਪਦੀ। ਫਿਰ ਪਹਿਲਾਂ ਇਕਿਆਸੀ ਸੌ ਮਾਡਲ ਆਉਂਦਾ ਸੀ, ਹੁਣ ਇਹ ਬਿਆਸੀ ਸੌ ਮਾਡਲ ਆ।
ਅੱਛਾ ਜੀ,
ਇਹ ਸੀ ਆਰ ਡੀ ਇੰਜਣ ਹੈ, ਸੀ ਆਰ ਡੀ ਇੰਜਣ ਹੈ, ਯੂਰੀਆ ਪੈਂਦਾ।
ਅੱਛਾ, ਇਹ 'ਚ ਸੀ ਆਰ ਡੀ, ਇਹ 'ਚ ਫਿਰ ਯੂਰੀਆ ਪੈਂਦਾ ਹੋਊਗਾ? ਇਹ 'ਚ ਯੂਰੀਆ ਪੈਂਦਾ।
ਫਿਰ ਦੂਜੀ ਹੋਰ ਆ ਇਹ ਵੀ ਗੱਲ ਆ, ਆਮ ਮਸ਼ੀਨਾਂ ਨਾਲੋਂ ਡੀਜ਼ਲ ਖਰਚਾ ਵੀ ਘੱਟ ਹੈ, ਇਹਦਾ ਯੂਰੀਆ ਵੀ ਘੱਟ ਖਾਊਗੀ।
ਹਾਂਜੀ,
ਰਿਜ਼ਲਟ ਬਹੁਤ ਵਧੀਆ ਆਪਣੀ ਇੱਥੇ ਲੋਕਲ ਆਪਣੇ ਡਾਂਗੀਆਂ ਪਿੰਡ ਦਿੱਤੀ, ਅੱਜ ਬਾਈ ਉਹਨਾਂ ਨੂੰ ਟਰੈਕਟਰ ਵੀ ਦੇਣ ਲੱਗਿਆ ਆਪਾਂ ਉਹਨਾਂ ਨੂੰ ਨੌ ਸੌ ਉਣਹੱਤਰ ਦੇਣਾ ਵਾ।
ਕੰਪਨੀ ਕੰਪਨੀ ਆ ਗਈ ਨਾ। ਹਾਂ ਹਾਂ, ਹਾਂਜੀ,
ਉਹਨਾਂ ਕੋਲ ਮਸ਼ੀਨ ਚੱਲਦੀ ਆਪਣੀ, ਇੱਥੇ ਦਿੱਤੀਆਂ ਵਾ ਚਾਰ ਪੰਜ ਮਸ਼ੀਨਾਂ, ਠੀਕ ਹੈ ਨਾ।
ਠੀਕ ਆ ਵੀਰੇ।
ਇਕਿਆਸੀ ਸੌ ਤਾਂ ਪਹਿਲਾਂ ਵੇਚੀਆਂ, ਉਹ ਤਾਂ ਆਪਣੀਆਂ ਲੋਕਲ ਇੱਥੇ ਗਾਲਬ ਚੱਲਦੀਆਂ, ਕਲੇਰੀ ਚੱਲਦੀਆਂ ਵਾ, ਠੀਕ ਹੈ ਨਾ।
ਹਾਂ ਯਾਰ, ਜਿੱਥੇ ਜਿੱਥੇ ਇਹ ਬਿਆਸੀ ਸੌ ਕਰਤੀ ਹੈ ਨਾ, ਜਿੱਥੇ ਬਸ ਆਹ ਲਿਖਿਆ ਗਿਆ ਨਾ ਸਵਰਾਜ।
ਇਹ ਤਾਂ ਮਾਡਲ ਸਾਰਾ ਹੀ ਚੇਂਜ ਕਰਤਾ, ਇਹ ਬਿਆਸੀ ਸੌ ਮਾਡਲ। ਗੇਅਰ ਵੀ ਚੇਂਜ ਕਰਤਾ ਇਹਦਾ, ਜਿਵੇਂ ਗੇਅਰ ਅੱਗੇ ਇੱਧਰ ਆਉਂਦਾ ਸੀ, ਹੁਣ ਗੇਅਰ ਉਹ ਪਹਿਲੀ ਸਾਈਡ ਕਰਤਾ, ਸੌਖਾ ਕਰਤਾ ਕੰਮ।
ਹੂੰ, ਹਾਂਜੀ। ਅੱਛਾ, ਦੂਜੀ ਸਾਈਡ ਕਰਤਾ।
ਹਾਂ ਠੀਕ ਹੈ ਨਾ, ਬਹੁਤ ਜ਼ਿਆਦਾ ਚੇਂਜਿੰਗ ਆ, ਬਿਲਕੁਲ ਦੇਸੀ ਮਸ਼ੀਨ ਬਣਾਤੀ ਸਾਰਾ, ਠੀਕ ਨਾ।
ਹੂੰ,
ਕਿਸੇ ਨੇ ਵੀ ਹਾਂ ਹਾਂ ਜੋ ਚੀਜ਼ ਕਹਿੰਦੇ ਸੀ ਕੰਬਾਈਨ ਦੇ ਵਿੱਚ, ਫਿਰ ਹੋਰ ਵੀ ਆ, ਜੋ ਫਸਲ ਆਪਣੀ ਪੰਜਾਬ ਦੇ ਵਿੱਚ ਲੱਗਦੀ ਆ, ਕੋਈ ਵੀ ਚੀਜ਼ ਆ, ਸਾਰੀਆਂ ਮਸ਼ੀਨਾਂ ਆਪਣੀ ਵੱਢੂਗੀ।
ਸਿੱਧਾ ਜਿਵੇਂ ਮਤਲਬ ਜ਼ਿਮੀਂਦਾਰ ਭਰਾ ਜਿਵੇਂ ਦਾ ਸਿੱਧਾ। ਹੂੰ ਹੂੰ ਹੂੰ
ਜੋ ਵੀ ਆ, ਮੰਨ ਲਾ ਸਰੋਂ ਲਾ ਮੂੰਗੀ, ਜੋ ਵੀ ਚੀਜ਼ ਆ, ਸਾਰਾ ਕੁਛ।
ਸਾਰਾ ਕੁਝ ਵੱਢੂ, ਮੂੰਗੀ ਮੱਕੀ ਸਾਰਾ ਕੁਝ ਪੰਜਾਬ ਚ ਵਿੱਚ ਕੁੱਲ ਮਿਲਾ ਕੇ ਜੋ ਵੀ ਹੁੰਦਾ।
ਹਾਂਜੀ ਹਾਂਜੀ ਜੋ ਵੀ
ਹਾਂ, ਇਹ
ਬਹੁਤ ਵਧੀਆ ਆਪਣੇ ਵਿਊ ਆਏ, ਚਰੰਗੀ ਚੱਲੀ, ਰਿਜ਼ਲਟ ਵੀ ਵਧੀਆ ਆਇਆ ਵਾ ਆਪਣਾ।
ਆ ਆਪਣਾ ਪੱਖਾ ਲੱਗਾ ਇਹਦੇ ਹਵਾ ਨੂੰ।
ਹਾਂ ਇਹਦਾ ਪੱਖਾ ਜਾਂਦਾ ਵਾ ਕਟਰਨ ਵਾਸਤੇ ਉਹਨਾਂ ਨੂੰ, ਤੇ ਸਟੀਅਰਿੰਗ ਇਹਦਾ ਰੈਸਟ ਵਾਲਾ।
ਹਾਂ, ਵੀ ਅੱਗੋਂ ਮਿੱਟੀ ਘੱਟੇ ਤੋਂ। ਅੱਛਾ, ਉਹ ਐਡਜਸਟੇਬਲ ਹੁੰਦਾ।
ਹਾਂ ਜੇ ਬੰਦੇ ਨੇ ਆਪਦਾ ਅੱਗੇ ਪਿੱਛੇ ਕਰਨਾ ਵਾ, ਜਿੱਥੇ ਕਿਤੇ ਉਹਨੂੰ ਸੈੱਟ ਲੱਗਦਾ ਉਸ ਹਿਸਾਬ ਨਾਲ ਰੈਸਟ ਵਾਲਾ ਹੁੰਦਾ ਵਾ।
ਹਾਂ, ਮੈਂ ਉਹੀ ਕਿਹਾ ਨਾ, ਕੰਪਨੀ ਦਾ ਮਤਲਬ ਕੰਪਨੀ।
ਹਾਂ ਹਾਂ
ਹੁਣ ਸਾਡੇ ਕੋਲ ਫਿਰ ਗੱਲ ਉੱਥੇ ਆ ਜਾਂਦੀ ਹੈ ਕਿ ਜਗ੍ਹਾ ਦੀ ਕਮਤੀ ਹੈ ਤੇ ਇੱਕ ਸਮੇਂ ਦੀ, ਨਹੀਂ ਤੇ ਤੁਹਾਨੂੰ ਅਸੀਂ ਉੱਪਰੋਂ ਵੀ ਦਿਖਾ ਦਿੰਦੇ ਸਾਰਾ ਕੁਝ। ਤੇ ਛਤਰੀ ਛਤਰੀ ਐਨ ਕਿਆ ਹੀ ਬਾਤਾਂ। ਕੋਈ ਗੱਲ ਨਹੀਂ, ਇਹ ਮੇਰਾ ਵੱਡਾ ਵੀਰ।
ਆਪਣੇ ਬਾਈ ਹੁਣੀ ਆ ਗਏ, ਇਹਨਾਂ ਕੋਲੇ ਚੱਲਦੀ ਵੀ ਆਪਣੀ ਮਸ਼ੀਨ ਇਹ।
ਅੱਛਾ, ਇਹਨਾਂ ਕੋਲ ਵੀਰਾਂ,
ਹਾਂ ਬਾਈ ਹੁਣਾਂ ਕੋਲੇ ਬਿਆਸੀ ਸੌ ਮਾਡਲ ਚੱਲਦੀ ਮਸ਼ੀਨ ਆਪਣੀ ਸੀ ਆਰ ਡੀ।
ਠੀਕ ਆ, ਇਹਨਾਂ ਵੀਰਾਂ ਨੇ ਨਵੀਂ ਲਈ ਹੋਣੀ।
ਹਾਂ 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 ਨੇਕ ਇਹਨਾਂ ਨੂੰ ਟਰੈਕਟਰ ਵੀ ਦੇਣਾ ਆਪਾਂ ਅੱਜ ਇਹਨਾਂ ਨੂੰ।
ਠੀਕ ਆ ਵੀਰੇ। ਅੱਛਾ, ਕਿਹੜਾ?
ਹਾਂ ਅੱਜ ਨੌ ਸੌ ਉਣਹੱਤਰ ਲਿਜਾਣਾ ਇਹਨਾਂ ਨੇ ਫੋਰ ਵੀਲ ਸੈਟਲ ਗੇਅਰ ਦੇ ਵਿੱਚ।
ਲੈ ਵੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਵੀਰ ਜੀ।
ਤੁਹਾਨੂੰ ਬਾਹਲੀਆਂ ਵੀਰ,
ਹਾਂ, ਮੈਂ ਵੀਰੇ ਤੇ ਮੈਕ ਲਾ ਦਾਂ।
ਆ ਲਓ, ਹਾਂਜੀ ਹਾਂਜੀ ਆ ਲਓ।
ਹਾਂ, ਲਓ ਜੀ, ਵਾਹਿਗੁਰੂ ਤਰੱਕੀਆਂ ਬਖਸ਼ੇ ਹਨਾ।
ਤੁਹਾਨੂੰ ਸਭ ਨੂੰ ਬਖਸ਼ੇ ਜੀ।
ਹਾਂ, ਤੇ ਵੀਰਾ ਦੱਸਦਾ ਸੀ ਵੀ ਇਹ ਮਸ਼ੀਨ ਵੀ ਆਪਣੇ ਕੋਲੇ ਪਹਿਲਾਂ ਚੱਲਦੀ ਆ।
ਹਾਂਜੀ ਹਾਂਜੀ ਹੈਗੀ ਜੀ।
ਸੀ ਆਰ ਡੀ ਪਹਿਲੀ ਮਸ਼ੀਨ ਇਹਨਾਂ ਨੂੰ ਦਿੱਤੀ ਹੈ ਜੀ ਆਪਾਂ।
ਹਾਂਜੀ, ਦੋ ਸੀਜ਼ਨ ਵਾਲੇ ਆਪਾਂ ਉਹਦੇ ਨਾਲ ਜੀ।
ਅੱਛਾ, ਵੀ ਪਹਿਲਾਂ ਇਹਨਾਂ ਨੂੰ ਦਿੱਤੀ ਆ, ਦੋ ਸੀਜ਼ਨ ਉਹਦੇ ਨਾਲ ਲਾ ਲਏ।
ਹਾਂਜੀ ਹਾਂਜੀ।
ਸੀ ਆਰ ਡੀ ਦਾ ਕੋਈ ਡਰ?
ਨਾ, ਕੋਈ ਡਰ ਨਹੀਂ ਜੀ, ਬਿਲਕੁਲ ਸਹੀ ਹੈ,
ਕਿਉਂਕਿ ਮੇਰਾ ਸਵਾਲ ਹਰੇਕ ਵੀਡੀਓ 'ਚ ਆਹੀ ਹੁੰਦਾ।
ਨਹੀਂ ਸਹੀ ਗੱਲ ਆ ਜੀ, ਚਾਹੀਦਾ ਵੀ ਪੁੱਛਣਾ।
ਹਾਂ ਹਾਂ, ਇਹ ਵੀਰ ਨੂੰ ਅਸੀਂ ਕੁਛ ਨਹੀਂ ਦੱਸਿਆ ਪੁੱਛਿਆ, ਵੀਰ ਤੁਹਾਡੇ ਕੋਲੋਂ ਲੰਘਿਆ ਤੇ ਅਸੀਂ ਘੇਰ ਲਿਆ, ਬਸ ਕੱਟ ਜ਼ਰੂਰ ਲਾਇਆ ਵੀ ਵੀਰ ਨੇ ਅੰਦਰੋਂ ਆਉਣਾ ਸੀ।
ਬਿਲਕੁਲ ਸਹੀ ਚੱਲਦਾ, ਕੋਈ ਪ੍ਰੋਬਲਮ ਨਹੀਂ ਜੀ।
ਮੈਂ ਵੀਰ ਨੂੰ ਨਹੀਂ ਪਤਾ ਹੋਣਾ ਮੈਂ ਪੁੱਛਣਾ ਕੀ ਆ। ਤੇ ਕੋਈ ਰਿਪੇਅਰ ਕੱਢੀ ਹੋਵੇ ਇਹਨੇ?
ਨਾ ਜੀ, ਬਿਲਕੁਲ ਕੋਈ ਰਿਪੇਅਰ ਨਹੀਂ।
ਕੋਈ ਰਿਪੇਅਰ ਨਹੀਂ।
ਨਾ ਜੀ ਨਾ।
ਕੁੱਲ ਮਿਲਾ ਕੇ ਨਾ ਆਪਣੇ ਪੰਜਾਬ 'ਚ ਕੀ ਆਦਤ ਆ, ਨੈਗੇਟਿਵਿਟੀ। ਮੇਰੇ ਵੀਰ ਨਾ ਜਿਹੜੇ ਜਿਹੜੇ ਹੇਟਰ ਹੁੰਦੇ ਆ, ਉਹ ਨੈਗੇਟਿਵਿਟੀ ਸੁਣਨੀ ਚਾਹੁੰਦੇ, ਕੋਈ ਕਮੀ
ਉਹ ਬਸ ਇੱਕ ਦੂਜੇ ਤੋਂ ਸੁਣ ਕੇ ਦੇਖ ਕੇ ਆਖੀ ਜਾਂਦੇ, ਪਰ ਨਹੀਂ, ਕੋਈ ਪ੍ਰੋਬਲਮ ਨਹੀਂ।
ਕੋਈ ਪ੍ਰੋਬਲਮ ਨਹੀਂ, ਚੱਲਣ ਚੁੱਲਣ ਚੈਨ ਪੂਰਾ ਨਹੀਂ ਆ।
ਨਾ ਜੀ ਨਾ, ਬਿਲਕੁਲ ਐ ਨਜ਼ਾਰੇਦਾਰ ਹੈ ਜੀ। ਹਾਂਜੀ,
ਜਿਵੇਂ ਆਮ ਆਪਾਂ ਕਿਸੇ ਦਾ ਨਾਂ ਤਾਂ ਨਹੀਂ ਲੈਂਦੇ, ਵੀ ਆਮ ਦੂਜੇ ਬ੍ਰਾਂਡਾਂ ਨਾਲੋਂ ਇਹਦੇ 'ਚ।
ਇਹਨਾਂ ਕੋਲ ਦੂਜੀ ਵੀ ਇੱਕ ਮਸ਼ੀਨ ਹੋਰ ਵੀ ਆ।
ਅੱਛਾ, ਦੂਜੀ ਵੀ ਆ।
ਦੋ ਨਾਭੇ ਦੀਆਂ ਹੋਰ ਆ ਮੇਰੇ ਕੋਲੇ,
ਹਾਂ ਦੋ ਨਾਭੇ ਦੀਆਂ ਵਾ।
ਅੱਛਾ,
ਤਿੰਨ ਆ ਮੇਰੇ ਕੋਲੇ।
ਹਾਂ ਤਿੰਨ ਮਸ਼ੀਨਾਂ,
ਉਹਦੇ ਨਾਲ ਇਹਦਾ ਫਾਇਦਾ ਕਿ ਉਹਦਾ ਇਹਦਾ ਵਾਧਾ?
ਇਹਦਾ ਵੱਧ ਆ ਜੀ। ਹਾਂਜੀ, ਖਰਚਾ ਘੱਟ ਆ ਇਹਦਾ ਡੀਜ਼ਲ ਦਾ।
ਹਾਂ, ਡੀਜ਼ਲ ਖਰਚਾ ਫਿਰ ਇਹ ਘੱਟ ਆ ਗਿਆ।
ਹਾਂਜੀ, ਚਾਰ ਸਿਲੰਡਰ ਇੰਜਣ ਆ, ਡੀਜ਼ਲ ਖਰਚਾ ਘੱਟ ਆ ਇਹਦਾ।
ਅੱਛਾ ਜੀ,
ਇੱਕ ਸੌ ਦਸ ਐਚ ਪੀ ਇੰਜਣ ਆਉਂਦਾ ਇਹਦੇ ਵਿੱਚ।
ਹਾਂਜੀ।
ਅੱਛਾ ਜੀ।
ਹਾਂ
ਵੈਰੀ ਗੁੱਡ ਯਾਰ। ਚਲੋ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ, ਵੀਰ ਨੇ ਇੱਕ ਤਾਂ ਨਵਾਂ ਟਰੈਕਟਰ ਲੈ ਕੇ ਆਣਾ।
ਬਸ ਥੋੜੇ ਦਿਨ ਪਹਿਲਾਂ ਇੱਕ ਪਚਵੰਜਾ ਲੈ ਕੇ ਗਏ ਆਪਾਂ ਫੋਰ ਵੀਲ,
ਇੱਕ ਪਚਵੰਜਾ ਫੋਰ ਵੀਲ ਲੈ ਕੇ
ਅੱਛਾ ਲੈ ਉਹਦੇ ਵੀ ਬਈ ਆਪਾਂ ਨੂੰ ਮਿਲਿਆ ਸੀ, ਮਿਲਿਆ ਦਾ ਨਾ ਅੰਦਰ
ਚਾਰ ਕੁ ਦਿਨ ਪਹਿਲਾਂ ਹੀ।
ਉਧਰ ਹਾਂ ਬੈਠੇ ਸੀਗੇ ਅੰਦਰ
ਬੈਠੇ ਸੀ ਵੀਰੇ ਹਨਾ।
ਉਦੋਂ ਪਹਿਲਾਂ ਵੀ ਆਪਾਂ ਦੋ ਪਚਵੰਜਾ ਲਏ, ਉਧਰ ਵੀ ਪਚਵੰਜਾ ਲੈ ਕੇ ਗਏ ਸੀ।
ਪਚਵੰਜਾ ਚੌਥਾ ਪੰਜਵਾਂ ਟਰੈਕਟਰ ਇਹਨਾਂ ਕੋਲ ਆਪਣਾ ਮੇਨ ਹੀ ਸਵਰਾਜ ਦੇ ਨਾਲ ਜੁੜੇ ਹੋਏ ਆਪਣੇ।
ਹਾਂ ਕਹਿ ਪੱਕੇ ਫੈਨ।
ਹਾਂਜੀ ਹਾਂਜੀ, ਪੂਰੇ ਪੱਕੇ ਜੀ।
ਹਾਂ,
ਹਾਂ, ਅੱਠ ਸੌ ਪਚਵੰਜਾ ਵਾਲੇ।
ਹਾਂਜੀ,
ਇਹ ਗਾਣਾ ਨਹੀਂ ਆਇਆ ਕਿੱਥੇ ਦਬਦਾ ਕੁੜੇ ਹੈ ਅੱਠ ਸੌ ਪਚਵੰਜਾ ਵਰਗਾ ਹੈ।
ਸਹੀ ਗੱਲ ਹੈ, ਸਹੀ ਗੱਲ।
ਇਹ ਵੀਰ ਸਾਡਾ ਉਹ ਆ ਵੀ ਹਾਂ, ਦਬਣ ਵਾਲੀ ਗੱਲ ਨਹੀਂ, ਹੋਰ ਕੋਈ ਚੀਜ਼ ਵੱਲ ਤਾਂ ਸੋਚਣਾ ਵੀ ਨਹੀਂ ਨਾ ਵੀ ਹੋਰ
ਦਬਣ ਵਾਲੀ ਚੀਜ਼ ਹੀ ਨਹੀਂ ਗੀ।
ਹਾਂ, ਸਹੀ ਗੱਲ ਹੈ, ਸਹੀ ਗੱਲ।
ਕੋਈ ਲੈਣਾ ਹੈ ਕਿ ਨਹੀਂ। ਚਲੋ ਦੱਸਿਓ ਮੇਰਾ ਵੀਰ ਆਪਣੇ ਚੁਤਾਲੀ ਬਾਰੇ ਆਪਣਾ ਰਿਵਿਊ ਤੇ ਮਸ਼ੀਨ। ਇਹ ਆਪਾਂ ਜਗਰਾਉਂ ਏਜੰਸੀ ਦੇ ਵਿੱਚ ਖੜੇ ਆ, ਇਹਨਾਂ ਨੂੰ ਕਰਾ ਦੇ ਦਰਸ਼ਨ ਇੱਕ ਵਾਰੀ।
ਦੇਖ ਲੈ ਗਰਮੀ ਬਹੁਤ ਜ਼ਿਆਦਾ ਅੱਜ,
ਹਾਂ, ਗਰਮੀ ਨੇ ਤਾਂ ਅੱਗ ਕੱਢੀ ਪਈ ਕਿ ਤੇ ਅਸੀਂ ਨਾ ਰੱਬ ਦੇ ਜਿਵੇਂ ਸੂਰਜ ਥੱਲੇ ਖੜੇ ਆ, ਤੇ ਤੁਹਾਡੇ ਵਾਸਤੇ ਵੀਰਾਂ ਨੂੰ ਮੈਂ ਸਪੈਸ਼ਲ ਘੇਰਿਆ।
ਉਹਨੂੰ ਕਹਿ ਦੇ ਕੌਂ ਕੇ ਨੂੰ ਖੋਲ ਲੂਗਾ।
ਤੇਜੀ ਵੀਰ ਦਾ ਤਾਂ ਹੱਥ ਐਂ ਹੀ ਰਿਹਾ ਮੈਨੂੰ ਲੱਗਦਾ ਸਾਰੀ ਵੀਡੀਓ 'ਚ।
ਤੜਕਾ ਬਹੁਤ ਜ਼ਿਆਦਾ।
ਹਾਂ, ਜਿੰਨਾ ਕੁ ਪਾਣੀ ਅਸੀਂ ਪੀਤਾ ਉਹ ਨਿਕਲ ਗਿਆ।
ਉਹਨਾਂ ਕਾ ਨਿਕਲ ਗਿਆ, ਗੱਲ ਸਹੀ ਹੈ।
ਤੇ ਸਾਨੂੰ ਦੱਸਿਓ ਸਵਰਾਜ ਦਾ ਚੁਤਾਲੀ ਦਾ ਵੀ ਕਿਵੇਂ ਦਾ ਰਿਵਿਊ ਲੱਗਾ ਤੇ ਵੀਰ ਦੀ ਜਾਣਕਾਰੀ ਵੀ ਕਿੱਦਾਂ ਦੀ ਲੱਗੀ। ਕੋਈ ਵੀ ਨਵਾਂ ਟਰੈਕਟਰ ਖਰੀਦਣਾ ਜਗਰਾਉਂ ਦੇ ਏਰੀਏ ਦੇ ਵਿੱਚ ਤੇ ਤੁਸੀਂ ਨੰਬਰਾਂ ਤੇ ਫੋਨ ਸੰਪਰਕ ਕਰ ਸਕਦੇ ਹੋ, ਨੰਬਰ ਚੱਲਦੇ ਪਏ ਡਿਸਪਲੇ ਤੇ। ਹੋਰ ਹਾਂ ਕੋਈ ਵੀ ਤੁਹਾਨੂੰ ਕੁਝ ਵੀ ਕਰਨਾ,
ਕੋਈ ਵੀ ਸਰਵਿਸ ਵਾਸਤੇ ਵੀ ਹੈ, ਜਦੋਂ ਵੀ ਮਰਜ਼ੀ ਫੋਨ ਸਾਨੂੰ, ਠੀਕ ਹੈ ਨਾ, ਲੋੜ ਆ ਕੋਈ ਸਪੇਅਰ ਪਾਰਟ ਦੀ ਲੋੜ ਆ, ਜਦੋਂ ਮਰਜ਼ੀ ਕਾਲ ਕਰੋ ਸਾਨੂੰ।
ਹਾਂ ਸਵਰਾਜ ਜਿੱਤੇ ਲਿਖਿਆ ਉਹਦਾ ਕੁਝ ਵੀ ਯਾਰ, ਹਾਂ ਉਹ ਇੱਥੋਂ ਆਪਣੇ ਅਵੇਲੇਬਲ ਆ।
ਹਾਂਜੀ, ਕੋਈ ਵੀ ਚਾਹੀਦਾ, ਹਰ ਇੱਕ ਚੀਜ਼ ਮਿਲੂ ਆਪਣੇ ਕੋਲ।
ਤੇ ਦੋ ਆ ਗਿਆ, ਮਿਲਦੇ ਹਾਂ ਅਗਲੀ ਵੀਡੀਓ 'ਚ ਸਾਰੇ ਵੀਰਾਂ ਨੂੰ।
ਸਤਿ ਸ੍ਰੀ ਅਕਾਲ।